ਹਵਾਯਾ ਦੂਰੋਂ ਚੱਲ ਕੈ ਮੈਂ ਤਕੀ ਤੋ ਸਰਣਾਏ ਜਿਉ ਮੈਂ ਅਸਰ ਰੱਖੀ ਚਿੱਤ ਮੈਂ ਮਿਰਸਬੂ ਦੂਖ ਗਵਾਏ ਜਿਉ ਸੁਣੀਰਦਾਸ ਸਵਾਮੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰੇ ਅਰਧੀ ਐ ਪੂਰਨ ਸਤਗੁਰ ਗਿਆਨ ਜਿਤ ਗੜਬਸੇ ਪਰਮ ਬ੍ਰਹਮ ਸੋਈ ਸੁਹਾਵਥਾਓ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾਓ ਸੇਵਾ ਸੁਭਤ ਨਾ ਜਾਣੀਆ ਨਾ ਜਾਪਿਆ ਰਾਦ ਉਡ ਤਰੀ ਜਗ ਜੀਵਨ ਮੇਰੇ ਠਾਕੁਰੇ ਅਗਮਿਆ ਗਾਥ ਭੇ ਕਿਰਪਾਲ ਗੁਸਈਆ ਨਠੇ ਸੋਗ ਸੰਤਾਪ ਤੱਤੀ ਵਾਉ ਨ ਲੱਗਈ ਸਤੁਰ ਰਖੇ ਆਪ ਗੁਰ ਨਾਰਾਇਣ ਦੇ ਗੁਰੇ ਗੁਰ ਸੱਚਾ ਸਤ ਜਨਹਾਰ ਗੁਰ ਤੁਠੇ ਸਭ ਦੇ ਪਾਇਆ ਜਨਾਨੇ ਸਤਫਲ ਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਤਨਸਰੇ ਮਹੱਲਾ ਪੰਜਵਾਂ ਘਰ 12ਵਾਂ ਇੱਕ ਓੰਕਾਰ ਸਤ ਗੁਰ ਪ੍ਰਸਾਦ ਬੰਦਨ ਹਰ ਬੰਦਨ ਗੁਣ ਗਾਓ ਗੋਪਾਲ ਰਾਏ ਰਹਾਉ ਵੱਡੇ ਭਾਗ ਪੇਟੇ ਕਰਤੇ ਮਾ ਕੋਟ ਪ੍ਰਾਧ ਮਿਟੇ ਹਰ ਸੇਵਾ ਬੰਦਨ ਹਰੇ ਬੰਦਨ ਗੁਣ ਗਾਵੋ ਕੋਪਾਲ ਰਾਏ ਲਹਾਓ ਵੱਡੇ ਭਾਗ ਪੇਟੇ ਕਰਤੇ ਮਾ ਕੋਟ ਪ੍ਰਾਧ ਮਿਟੇ ਹਰ ਸੇਵਾ ਚਰਨ ਕਮਲ ਜਾ ਕਾਮਨ ਰਾਪੇ ਸੋ ਗਗਨ ਤਿਸ ਜਨਨਾ ਵਿਅਪੇ ਸਗਰ ਤ੍ਰਿਆ ਸਾਧੂ ਸੰਗੀ ਨਿਰਭਉ ਨਾਮ ਜਪੋ ਹਰ ਰੰਗੇ ਪਰ ਧਨ ਦੁਖ ਕਿਛ ਪਾਪ ਨ ਫੇੜੇ ਜਮ ਜੰਦਾਰਨ ਆਵੇ ਨੇੜੇ ਤ੍ਰਿਸ਼ਨਾ ਅਗਨ ਪ੍ਰਭ ਆਪ 부ਝਾਈ ਨਾਨਕ ਉਤਰੀ ਪ੍ਰਭ ਸਰਣਾਈ ਤ੍ਰਿਸ਼ਨਾ ਅਗਨ ਪ੍ਰਭ ਆਪ 부ਝਾਈ ਨਾਨਕ ਉਤਰੀ ਪ੍ਰਭ ਸਰਣਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ